ਤੁਰੀ ਜਾਂਦੀ ਤੁਹਾਨੂੰ ਜੱਜਮੈਂਟ ਕਰ ਲਓ, ਬਹੁਤ ਚੰਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ 'ਚ। ਦੋਸਤੋ, ਅੱਜ ਡੱਬਵਾਲੀ ਪਸ਼ੂ ਮੰਡੀ ਤੇ ਇੱਕ ਤੁਹਾਨੂੰ ਆਪਾਂ ਟੌਪ ਕਲਾਸ ਦੀ ਜਰਸੀ ਹੈ ਜਿਹੜੀ ਉਹ ਦਿਖਾਵਾਂਗੇ ਦੋਸਤੋ। ਬਹੁਤ ਚੰਗੀ ਜਰਸੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ ਹੈ ਨਾ। ਇੱਕ ਆਪਾਂ ਰੇਟ ਤੇ ਹਾਂ ਨਾ ਵਾਲਾ ਕਰਾਵਾਂਗੇ, ਕਿਉਂਕਿ ਰੇਟ ਜ਼ਿਆਦਾਤਰ ਜ਼ਰੂਰੀ ਹੁੰਦਾ ਕਿ ਕਿਹੋ ਜਿਹਾ ਰੇਟ ਰਹਿੰਦਾ ਪਸ਼ੂ ਦਾ। ਬਾਕੀ ਹਾਂ ਵਾਲਾ ਰੇਟ ਹੋਊਗਾ, ਫਿਕਸ ਹੋਊਗਾ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ ਜਰਸੀ ਜਿਹੜੀ ਹੈਗੀ ਆ ਟੌਪ ਕਲਾਸ। ਤੁਸੀਂ ਇਹ ਦੇਖ ਲਓ ਜਿਹੜੀ ਕਿ ਤੁਰੀ ਜਾਂਦੀ ਤੁਹਾਨੂੰ ਜੱਜਮੈਂਟ ਕਰ ਲਓ, ਬਹੁਤ ਚੰਗੀ ਅਡਰ ਕੁਆਲਿਟੀ ਹੈ ਜਿਹੜੀ ਉਹ ਤੁਸੀਂ ਦੇਖ ਲਓ। ਘੱਟੋ ਘੱਟ ਨਾ ਵਾਲਾ ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਹੈ। ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਵੀ ਜਰਸੀ ਦੀ ਜੇ ਆਪਾਂ ਪਛਾਣ ਹਨਾ, ਤੁਸੀਂ ਇਹ ਦੇਖੋ ਇਹਦਾ ਮੱਥਾ, ਮੂੰਹ ਮੱਥੇ ਦੀ, ਕੰਨ ਦੀ ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਕੰਨਾਂ ਕੁੰਨਾਂ ਦੀ ਦੇਖ ਲਓ। ਬਾਕੀ ਗਾਂ ਦੇ ਵਿੱਚ ਨਾ ਚਮਕ ਵੀ ਬਹੁਤ ਜ਼ਿਆਦਾ ਚੰਗੀ ਹੈ। ਤੁਹਾਨੂੰ ਲੇਵੇ ਦੇ ਜਿਹੜੇ ਥਣ ਲੱਗਿਆ ਹਨਾ ਉਹ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਚੰਗਾ ਅਡਰ ਕੁਆਲਿਟੀ ਬੇਨਜ਼। ਤੇ ਇੱਕ ਗੱਲ ਹੋਰ ਆ, ਦੁੱਧ ਦੇਖ ਲਓ ਤੁਸੀਂ, ਕਿਉਂਕਿ ਇਹਨੂੰ ਦੁੱਧ ਵਾਲਾ ਇੱਕ ਟਾਈਮ ਦਾ ਛੱਡਿਆ ਹੋਇਆ ਹੈਗਾ ਤੇ ਤਾਂ ਕਰਕੇ ਇਹ ਅਡਰ ਦੀ ਜਿਹੜੀ ਕੁਆਲਿਟੀ ਹੈ ਸੋਹਣੀ ਬਣੀ ਹੋਈ ਆ। ਇੱਕ ਟਾਈਮ ਦਾ ਦੁੱਧ ਛੱਡ ਕੇ ਬਾਈ ਮੰਡੀ ਤੇ ਲੈ ਕੇ ਆਏ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਕਿਵੇਂ ਲੱਗੀ ਹਨਾ। ਮੈਨੂੰ ਜੋ ਬਹੁਤ ਜ਼ਿਆਦਾ ਚੰਗੀ ਜਿਹੜੀ ਹੈਗੀ ਅੱਜ ਵਾਲੀ ਇਹ ਜਰਸੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਆਪਾਂ ਹੋਰ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ ਕਿਹੜਾ ਪਿੰਡ ਆ, ਤੁਹਾਨੂੰ ਦੁਬਾਰੇ ਫੇਰ ਹੈ ਜਿਹੜੇ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬੰਨ ਵਾਲਾ ਵੀ ਮਾੜੀ ਜੀ ਕਰ। ਤੇ ਗਾਹਕ ਵੀ ਹੈ ਜਿਹੜਾ ਬਹੁਤ ਜ਼ਿਆਦਾ ਚੰਗਾ ਇਹਦੇ ਤੇ ਡਿੱਗਦਾ। ਬਾਕੀ ਬੱਚਾ ਤੁਸੀਂ ਦੇਖ ਲਓ ਹਨਾ। ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਬਾਈ ਪਹਿਲਾਂ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਗੱਗੂ ਹੈ।
ਗੱਗੂ। ਗੱਗੂ ਥੋੜਾ ਜਿਹਾ ਉੱਚੀ ਬੋਲੀ। ਤੇ ਪਿੰਡ ਕਿਹੜਾ ਆ ਗਿਆ ਤੇਰਾ?
ਆਸਾ ਬੁੱਟਰੀ।
ਆਸਾ ਬੁੱਟਰ। ਤੇ ਤਹਿਸੀਲ ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਜ਼ਿਲ੍ਹਾ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ।
ਬਠਿੰਡੇ ਤੋਂ ਜਦੋਂ ਆਪਾਂ ਮਲੋਟ ਨੂੰ ਜਾਂਦੇ ਆ ਉਹਦੇ ਉੱਤੇ ਰਹਿ ਗਿਆ।
ਬਠਿੰਡੇ ਤੋਂ ਜਾਂਦੇ ਮੁਕਤਸਰ ਨੂੰ ਜੀ।
ਅੱਛਾ, ਬਠਿੰਡੇ ਨੂੰ ਜਦੋਂ ਮੁਕਤਸਰ ਨੂੰ ਜਾਂਦੇ ਆ,
ਹਾਂਜੀ, ਟੋਡਾ ਟੋਣੀ ਦਾ ਆਸਾ ਬੁੱਟਰ ਪਿੰਡ।
ਠੀਕ ਆ ਠੀਕ ਆ, ਉਧਰਲੀ ਸਾਈਡ ਰਹਿ ਗਿਆ ਜਿੱਧਰ ਕਾਲਜ ਆ ਗਿਆ ਵੱਡਾ ਹਨਾ ਬਾਬਾ ਫਰੀਦ, ਉਸ ਰੋਡ ਤੇ।
ਨਹੀਂ ਨਹੀਂ, ਟੋਡੇ ਤੋਂ ਆਪਣਾ ਟੋਣੀ, ਟੋਣੀ ਤੋਂ ਆਸਾ ਬੁੱਟਰ।
ਠੀਕ ਆ ਠੀਕ ਆ। ਤੇ ਕਿੰਨਵੇਂ ਸੂਏ ਜਿਹੜੀ ਤੇਰੀ ਅੱਜ ਜਰਸੀ ਲੈ ਕੇ ਆਇਆ ਤੂੰ?
ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਤੇ ਕਿੰਨਾ ਦੁੱਧ ਤਿਆਰ ਆ, ਜਮਾ ਹਾਂ ਨਾ ਸੱਚ ਹੋਵੇ?
ਵੀਹ ਤੋਂ ਪਲੱਸ ਹੀ ਹੋਊ।
ਵੀਹ ਤੋਂ ਪਲੱਸ, ਵੀਹ ਤੋਂ ਪਲੱਸ ਦੁੱਧ ਆ। ਤੇ ਇਹਦੀ ਕੀਮਤ ਹੈ ਜਿਹੜੀ ਮੈਨੂੰ ਫਿਕਸ ਦੱਸਦੀ, ਰੁਪਈਆ ਨਾ ਘਟੀ।
ਇਹਦਾ ਮੁੱਲ ਤਾਂ ਪਝੱਤਰ ਹਜ਼ਾਰ ਕਰਦੇ ਆ।
ਅੱਛਾ,
ਦੇਣ ਲੈਣ ਇੱਕੋ ਹੀ ਦੱਸੀਏ, ਬਾਹਠ ਹਜ਼ਾਰ ਦੀ ਹਾਂ ਨਾ।
ਹਾਂ, ਬਾਹਠ ਹਜ਼ਾਰ ਦੀ ਹਾਂ ਤੇ ਨਾ, ਠੀਕ ਆ। ਤੇ ਨੰਬਰ ਬੋਲ ਦੇ ਇੱਕ ਵਾਰੀ।
ਅਠਾਨਵੇਂ ਸੱਤ ਸੌ ਤੇਈ ਤੇਰਾਂ ਇੱਕ ਸੌ ਉਨਾਹਠ।
ਠੀਕ ਆ। ਲੈ ਹੁਣ ਮੈਨੂੰ ਇੱਕ ਵਾਰੀ ਫੇਰ ਹੈ ਜਿਹੜੀ ਤੇਰੀ ਗਾਂ ਇਹ ਚਲਾ ਕੇ ਦਿਖਾ ਦੇ। ਤੇ ਸੂਈ ਇਹ ਹੈਗੀ ਵੀਹ ਦਿਨਾਂ ਦੀ?
ਪੰਦਰਾਂ ਦਿਨਾਂ ਦੀ ਹੈ ਬਈ, ਜਮਾਂ ਦੁੱਧ ਬਣਿਆ ਮੈਂ ਵਰਗਾ ਦੁੱਧ ਆ, ਸੱਤ ਫੈਂਟ।
ਅੱਛਾ, ਲੈ ਵੀ ਤੋਰ ਕੇ ਦਿਖਾ ਦੇ ਇੱਕ ਵਾਰੀ ਹੋਰ, ਦਰਸ਼ਨ ਕਰਾ ਦੇ। ਜੇ ਤੁਹਾਨੂੰ ਚੰਗੀ ਲੱਗੀ ਹੈ ਨਾ, ਬਾਈ ਤੋਂ ਦੋ ਟਾਈਮ ਦੀ ਚਵਾਈ ਕਰਕੇ ਘਰੇ ਫੇਰ ਤੁਸੀਂ ਖਰੀਦ ਸਕਦੇ ਹੋ, ਮੈਨੂੰ ਐਂ ਲੱਗਦਾ। ਬਾਕੀ ਬਹੁਤ ਸੋਹਣੀ ਆਰਡਰ ਕੁਆਲਿਟੀ ਬੇਰ ਹੈ ਜਿਹੜੀ ਹਨਾ, ਜਰਸੀ ਦਾ ਕੱਦ ਕਾਠ ਜਿੰਨਾ ਕੁ ਹੁੰਦਾ ਉਹਨਾਂ ਕੁ ਹੈਗਾ ਸੱਜਣੋ। ਤੇ ਮੈਨੂੰ ਇਹ ਸੋਹਣੀ ਲੱਗੀ, ਮੈਂ ਤੁਹਾਨੂੰ ਤਾਂ ਕਰਕੇ ਇਹ ਪੇਸ਼ ਕੀਤੀ ਹੈ। ਬਾਕੀ ਧੰਨਵਾਦ, ਸ਼ੇਅਰ ਕਰਿਓ ਦੱਬ ਕੇ ਸਾਰੇ ਵੀਰ ਜਿਨ੍ਹਾਂ ਦਾ ਵੀ ਸ਼ੇਅਰ ਕਰਦੇ ਹੁੰਦੇ ਆ ਹਨਾ, ਸਾਰੇ ਵੀਰਾਂ ਦਾ ਧੰਨਵਾਦ।